ਹਾਂਜੀ, ਅੱਜ ਖੜੇ ਆਪਾਂ ਪਿੰਡ ਹੰਡਿਆਇਆ, ਜ਼ਿਲ੍ਹਾ ਇਹਨੂੰ ਪੈ ਜਾਂਦਾ ਬਰਨਾਲਾ। ਲੱਭ ਗਈ ਚੀਜ਼ ਬ੍ਰੈਂਡਰ, ਲੋਕੀ ਕਹਿਣ ਸਟੈਂਡਰਡ ਆ, ਸਟੈਂਡਰਡ ਲਿਆਂਦਾ ਪਹਿਲਾਂ, ਠੀਕ ਹੈ। ਤੇਈ ਮਾਡਲ ਆ ਟਰੈਕਟਰ, ਫੋਰ ਵੀਲ ਚ ਆ ਜਾਂਦਾ ਮਾਡਲ ਆ। ਜੇ ਟਾਇਰਾਂ ਦੀ ਗੱਲ ਕਰ ਲਈ, ਬਾਈ ਕਹਿੰਦੇ ਰੇਡੀਅਲ ਟਾਇਰ ਕੰਪਨੀ ਚ ਆਉਂਦੇ ਆ, ਹਜੇ ਤੱਕ ਕੰਡੇ 'ਚ ਖੜੇ ਆ। ਪਚਾਨਵੇਂ ਪੈਸੇ ਟਾਇਰ ਮੂਹਰ ਪਿਛਲੇ ਪਏ ਤੇ ਮੂਹਰਲੇ ਵੀ ਪਚਾਨਵੇਂ ਪੈਸੇ ਪਏ, ਚੰਗਾ ਵੇਟ ਲੱਗੇ ਵੇ ਆ। ਕੱਲੀ ਹਾਰ ਦੀ ਕਮੀ ਆ ਬਾਈ, ਟਰੈਕਟਰ ਤਾਂ ਜਮਾ ਨਵਾਂ ਪਿਆ, ਕੋਕਾ ਕੰਡੀਸ਼ਨ 'ਚ ਕਹਿ ਦਿੰਦੇ ਆ। ਇਧਰੋਂ ਚੈੱਕ ਕਰਾ ਦੇ, ਚੰਗੀ ਕਰੋਪੀ ਲੱਗੀ ਵੀ ਆ, ਠੀਕ ਆ। ਤੇ ਪੰਪ ਕਰਨੀ ਚੈੱਕ ਕਰਾ ਦੇ, ਤਿੰਨ ਸਪੀਡ 'ਚ ਆ ਜਾਂਦਾ।
ਤਿੰਨ ਸੌ ਘੰਟੇ ਚੱਲਿਆ ਵੀਰੇ ਇਹਦੇ ਨਾਲ।
ਠੀਕ ਆ, ਤੇ ਬਾਈ ਕਹਿੰਦੇ ਤਿੰਨ ਸੌ ਘੰਟੇ ਚੱਲਿਆ ਹੋਇਆ ਟਰੈਕਟਰ ਆ। ਚੈੱਕ ਕਰਾ ਦੇ, ਇੱਕ ਤਿੰਨ ਸਪੀਡ 'ਚ ਆ ਜਾਂਦਾ, ਪੰਪ ਪੰਪ ਚੈੱਕ ਕਰਾ ਦੇ ਤੇ ਪੈਰ ਦਾ ਚੈੱਕ ਕਰਾ ਦੇ। ਤੇ ਡਿਮਾਂਡ ਬਾਈ ਕਹਿੰਦੇ ਫੋਨ ਤੇ ਹੋ ਜੂਗੀ, ਠੀਕ ਆ। ਤੇ ਰੇਟ ਵੀ ਜਾਇਜ਼ ਜਿਹਾ ਹੀ ਰੱਖਣਗੇ ਬਾਈ ਕਹਿੰਦੇ, ਕੱਲੀ ਹਾਰ ਲੈ ਕੇ ਆਉਣ ਦੀ ਜ਼ਰੂਰਤ ਆ ਬਾਈ, ਟਰੈਕਟਰ ਦਾ ਜਮਾ ਨਵਾਂ ਪਿਆ। ਓਕੇ।